ਬਾਈ ਬੜਾ ਜ਼ਿਆਦਾ ਏ,
ਚੱਲ ਬਣਾ ਤੇਰੇ ਮੈਂ ਪਾ
ਬੜਾ ਜ਼ਿਆਦਾ।
ਭਰ ਦੇਣਾ ਬਾਈ ਟਰਾਲਾ ਇਹਦਾ।
ਹਾਂ, ਭਰ ਜੂਗਾ।
ਜਗ੍ਹਾ 'ਤੇ ਡਿਪੈਂਡ ਹੈ, ਹੁਣ ਦੇਖਦੇ ਤਾਂ ਵੱਢੂਗੇ। ਇਹ ਕਿੱਲਾ ਇੱਕ ਵੱਢ ਹੋਇਆ, 2 ਕਿੱਲੇ ਤੇ ਹੋਰ ਖੜੇ ਆ।
ਹਾਂ ਹੈ ਬਾਈ 7301 ਆ ਫਿਰ ਇਹ।
ਪਰ ਆਏ ਆ ਬਿੰਦਰ ਨੇ ਜ਼ੋਰ ਜਿਹਾ ਨਹੀਂ ਹੈਗਾ ਸੀਜ਼ਨ ਦਾ, ਕਾਲਾ ਵੀ ਤਾਂ ਹੀ ਟਿਕਿਆ ਪਿਆ।
ਹਾਂ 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 ਹਾਂ
ਨਹੀਂ ਫੋਨ ਹੀ ਫੋਨ ਆਉਣੇ ਤੇ ਕਾਲੇ ਨੂੰ ਉਰੇ ਘੰਟੀਆਂ ਖੜਕਣੀਆਂ ਸੀ ਹੁਣ ਨੂੰ।
ਆ ਫੋਨ ਤਾਂ ਆ ਰਹੇ ਆ ਹੁਣ, ਮੰਡੀ ਕਰਕੇ ਚੱਕਰ ਪੈ ਗਿਆ।
ਉਹਦੇ ਬਾਪੂ ਦਾ।
ਮੰਡੀ ਕਰਕੇ।
ਹੁਣ ਤਾਂ ਕਹਿੰਦਾ 100 ਫੋਨ ਆ ਜਾਣਾ ਹੈਂ।
ਹਾਂ ਹਾਂ।
ਹੋਰ ਗੱਲਾਂ ਦੀ ਗੱਲਾਂ ਬਾਈ, ਕਾਲਾ ਦੇ ਡਰਾਈਵਰ ਦੀ ਪੜ੍ਹਾਈ ਬਹੁਤ ਪਸੰਦ ਆਈ।
ਬਹੁਤ ਵਧੀਆ।
ਐਨੀ ਉਹ ਨਾ ਕਾਲਾ ਵੀ ਨਹੀਂ ਪੜਦਾ।
ਆ ਲਿਆਓ ਪਾਂਡੇ ਜੀ।
ਲਓ ਜੀ, ਥੱਲੇ ਹੀ ਰੱਖਦਾ ਜਾਂਦਾ। ਚੱਕ ਬਾਈ ਸੀਪੇ।
ਓਏ ਤੂੰ ਤਾਂ ਐਂ ਜਿਹਾ ਗੋਲੀਆਂ ਖੇਡਦਾ ਹੁੰਦਾ।
ਲਓ ਜੀ, ਮਿਲੋ ਸੀਪੇ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਧਾਈਆਂ ਜੀ, ਵਧਾਈਆਂ, ਬਾਰਾ ਲੱਗ ਗਿਆ ਜੀ।
ਹੋਰ ਜੀ, ਵਧਾਈਆਂ ਹੋ ਗਈਆਂ ਜੀ।
ਚੱਲ ਵੀ ਜੱਗੇ ਤੇਰੀ
ਹਾਂ,
ਹੋਰ ਬਾਈ ਲਾਲਾ,
ਕੱਲ ਦਾ ਚਾਅ ਚੜਿਆ ਜੱਗੇ ਨੂੰ ਵੀ।
ਜੱਗੇ ਨੂੰ ਪੂਰਾ ਖੁਸ਼ ਪੂਰਾ ਏ
ਜੱਗਾ ਪੂਰਾ ਖੁਸ਼ ਆ, ਅੱਜ ਪਤਾ ਲੱਗੂਗਾ ਟਰਾਲੇ ਦੀ ਟੀਸੀ ਕੱਢਣੀ ਕਹਿੰਦਾ ਅੱਜ ਪੂਰੀ।
ਇਹ। ਹਾਂ ਉਹ
ਇਹ ਸਾਰਾ ਹੀ ਹੁੰਦਾ ਨਾ ਚਾਰੇ ਕਿੱਲੇ।
ਹਾਂ ਲੈ ਜਾਂਦਾ
ਹਾਂ ਫੇਰ ਨਿਕਲਿਆ ਨੇ।
ਹਾਂ, ਇੱਕ ਕਨਾਲ ਘਾਟਾ 4 ਕਿੱਲੇ ਤੇ ਇਹ ਫੇਰ ਪੈ ਜਾਣਾ
ਲੈ ਫਿਰ ਪੈ ਗਏ ਤੇ।
ਉਹ ਆਏ ਆ ਜੀ, ਖੇਤ ਗਿੱਲਾ ਜੀ ਇਹ ਅਜੇ, ਇਹ ਖੇਤ
ਹਾਂਜੀ।
ਹਾਂ
ਗਿੱਲੇ ਆ ਹਜੇ।
ਆ ਵੀ ਪਾਣੀ ਤੁਹਾਡੀ ਆ।
ਹਾਂਜੀ, ਇਹ ਚੋਪੜੇ ਵਾਲੀ ਹੈ ਜੀ, ਇੱਕ ਕਨਾਲ ਘੱਟ 4 ਕਿੱਲੇ ਆ, ਇਹ 75 ਹੈ ਜੀ।
ਇਹ ਵੀ ਕਹਿੰਦੀ ਵਧੀਆ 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 ਵਧੀਆ।
ਇਹ ਵੀ 75।
ਤੇ ਇਹ ਵੀ ਝਾੜ ਸੇਮੇ ਬੀਜ ਆ, ਇਹ
ਹਾਂ
ਹਾਂ,
ਝਾੜ ਇੱਕ ਇਹਨਾਂ ਦਾ।
ਬਾਕੀ ਬਾਈ ਡਰਾਈਵਰ ਦੀ ਤਸੱਲੀ ਆ ਪੂਰੀ।
ਹਾਂ ਤਾਂ
ਪਾਂਡੇ ਜੀ ਦਾਣਾ ਦੇਖੋ ਇਹਦਾ ਮੋਟਾ ਉਹਦੇ ਨਾਲ।
ਇਹ ਤਾਂ ਮੁੰਡਾ ਵੈਰਾਈਟੀ ਚੋਂ ਮਹਾ ਜੱਦੇ ਕੱਢਣੇ ਆ, ਇਹਦਾ ਫਰਕ ਉੱਪਰ ਵੀ 1.5 2 ਕਿੱਲੇ ਹੈ।
ਹਾਂ ਹਾਂ
ਇਹ 75 ਆ ਨਾ ਜੀ, ਇਹ
75 ਹੈ ਜੀ।
ਆ ਕਿਹਦੇ ਆ ਉਧਰ?
73 ਆ ਬਾਈ।
ਆਹ ਆ ਕਿਹਦੇ ਗਿਰੇ ਪਏ ਨੇ?
ਆ ਗਿਰੇ ਹੋਏ ਇਹਦੇ ਮੁੰਡੇ ਦੇ, ਜਿਹੜਾ ਉੱਥੇ ਦਾਰੇ ਦਾ ਮੁੰਡਾ ਇੰਸਪੈਕਟਰ ਲੱਗਾ ਵਾ ਉੱਥੇ ਖੇਤੀਬਾੜੀ ਚ, ਮੈਂ ਇਹਨੇ ਹੁਣ ਤਾਂ ਮੀਂਹ ਦੇ ਬਾਹਰ ਪਾਣੀ ਦੇ ਦੇਣੀ, ਵੱਢ ਹੋ ਜਾਣੀ ਸੀ ਅੱਜ ਕੱਲ੍ਹ।
ਅੱਛਾ ਹਾਂ ਹਾਂ
ਹਾਂ,
ਉਹ ਆਪਣੇ ਪੱਕੀ ਨੰਬਰ ਦੇ ਸਾਰੇ
ਅੱਛਾ ਉਹ ਪਿਓ ਬਿੰਦਰ ਦੀ ਆ ਗਈ।
ਉਹ ਹਾਂ ਜੀ
ਕਿੰਨੇ ਕਿੱਲੇ ਬਣੇ ਜੀ ਆਪਣੇ ਉਰੇ?
ਉਰੇ ਚਾਰ ਰੰਗ
ਚਾਰ।
4।
ਪਾਣੀ ਰਾਤ ਨੂੰ ਚੁਕੰਨੇ ਰਹੇ ਕਰੋ, ਚੋਰੀ ਹੋ ਗਈ ਆਪਣੇ ਇੱਧਰ।
ਆ ਦੱਸਦੇ ਆ, ਮੈਂ ਬੜੀ ਆ ਉਰੇ ਆ ਜਾ ਬੱਤਾ, ਉਰੇ ਆ ਜਾ
ਹਾਂ ਨੰਬਰ ਪਿੰਡ ਦੇ ਲੈ ਕੇ ਰੱਖੋ,
ਆਓ ਕਿਆ ਪਤਾ ਲੱਗਦਾ।
ਮਾੜਾ ਟਾਈਮ ਆ ਰਿਹਾ
ਹੂੰ
ਆ ਬੱਤਾ।
ਚੱਲ ਰਿਹਾ ਹੁਣ ਬਹੁਤ
ਉਹ ਪਸੀਨ
ਮਸ਼ੀਨ ਚਲੀਏ ਫਿਰ।
ਹੈ। ਹਾਂ
ਮਸ਼ੀਨ ਬਹੁਤ ਆ।
ਲਓ ਜੀ,
ਹੋਈਆਂ ਬਸ।
ਜੱਗਾ ਖੁਸ਼।
ਰਹਿਣ ਦੇ ਬਹੁਤ, ਸਾਰੀ ਉਮਰ ਮੈਂ ਵੜਦਿਆ, ਬਾਬਾ ਵੜਦਾ ਤੇਰਾ, ਹੁਣ ਇਹ ਵੜਦਾ, ਇਹ 'ਚ ਕੁਛ ਨਹੀਂ ਹੈਗਾ। ਆਹੋ।
ਉਹ ਜੱਗੇ
ਇਹ ਸੋਲ ਗਈਆਂ ਖੜੀਆਂ ਨਹੀਂ ਆ।
ਕਿੱਦਾਂ
ਉਹ ਹਾਲੇ ਖੜਤਾ ਜਾ, ਹਾਲੇ ਖਾਲੀ ਆ ਇਹ, ਹਾਲੇ ਗੇਟ ਜਾਣਾ ਇਹਦੇ।
ਹੈ?
ਕਿੰਨੀ ਆਉਂਦੀ ਪਤਾ ਨਹੀਂ ਇਹਦੀ ਮਾਝੀ ਦੀ ਕਿੰਨੀ ਆਈ ਸੀ।
ਪਤਾ ਨਹੀਂ ਇਹ ਪਹਿਲਾ ਗੇੜ ਹੈ।
ਲੋ ਬਾਈ ਜੱਗੇ ਦੇ ਵਦੇ 7301 ਵੱਢਣ।
18.5 ਬਾਈ 7.5।
200 ਆ ਗਈ, 200।
ਕੱਲ ਆਪਾਂ ਨੇ ਵੱਢ ਲਈ।
ਉਹ ਉੱਥੇ ਨਾ ਡੱਬਾ ਪਿਆ ਹੈ, ਡੱਬਾ ਪਿਆ ਦਾ ਆ ਦੇ ਉੱਥੇ ਮਸ਼ੀਨ ਪਰ। ਇਹ ਜਿਹੜੇ ਕੱਟੇ ਕੁੱਟੇ ਜਿਹੇ ਲਾਗੇ ਹੁੰਦੇ ਨਾ ਮੰਡੀਆਂ ਵਾਲੇ, ਉਹਨਾਂ ਨੇ ਬਣਾਇਆ ਹੋਇਆ ਤਾਂ 7301।
ਚਾਚਾ ਜੀ, ਕਿਹੜਾ ਬੀਜ ਹੈ ਇਹ? 7301। ਇਹਦਾ ਗਿਰਿਆ ਵੀ ਹੋਵੇ ਝਾੜ ਦਾ ਠੀਕ ਹੈ,
ਹਾਂ
ਝਾੜ ਵਧੀਆ।
ਝਾੜ ਦਾ ਇੱਕ ਨੰਬਰ ਹੈ। ਬਾਕੀ ਸੁਖੇ ਦੇ ਪਤਾ ਨਾ, ਪਰ ਲੱਗਦਾ ਠੀਕ ਹੈ। ਹੁਣ ਇਹ ਕਹਿੰਦੇ ਦੂਜੇ ਪਾਸੇ ਵਾੜਨਾ, ਮੈਂ ਤਾਂ ਹੀ ਉਹਨੂੰ ਕਿਹਾ ਵੀ ਐਂ।
ਆ ਬਾਅਦ ਚੋਂ ਲੰਗਾ।
ਲੋ ਜੀ, ਮਿਲੋ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਿੰਦਰ। ਸਤਿ ਸ਼੍ਰੀ ਅਕਾਲ ਪੂਰੀ ਬਾਈ। ਹਾਂਜੀ, ਕਿਆ ਕਹਿਣਾ ਝਾੜ ਹੈ?
ਤੁਸੀਂ ਬੁਲਾ ਦਿਆ ਕਰ, ਤੁਸੀਂ ਬੁਲਾ ਦਿਆ ਕਰ ਪਹਿਲਾਂ।
ਉਹ ਨਹੀਂ, ਮੈਂ ਕਿਹਾ ਤੁਸੀਂ ਤੁਹਾਡਾ ਧਿਆਨ ਉੱਧਰ ਦਾ।
ਜਿਹਨੇ ਸਾਸੀ ਕਾ ਬੁਲਾਤੀ ਤਾਂ ਹੱਥ ਚੜ ਜਾਣੇ। ਮਿੱਠੇ ਮਿੱਠਾ ਲੱਗਿਆ ਪਿਆ, ਮਿੱਠਾ ਮਿੱਠਾ ਲੱਗਿਆ ਪਿਆ।
ਹਾਂ,
ਉਹ ਇਹ ਤਾਂ ਇੰਨਾ ਸ਼ੁਕਰ ਇਹਨਾਂ ਨੇ ਦੇਖ ਲਿਆ ਤੇ ਜੇਬ ਮੈਂ ਪਾਉਣ ਲੱਗਿਆ ਤਾਂ ਮੈਂ ਜੇਬ ਮੈਂ ਆ ਕੇ ਜੇਬਾਂ ਖੋਲੀ ਬੈਠਾ ਤਾਂ।
ਉਹ ਹਾਂ ਚੱਕਦਾ ਏ ਉਹ ਆਏ। ਬਿੰਦਰ, ਤੇਰਾ ਕਾ ਨੰਬਰ ਲੱਗਣਾ? ਲੇਟ ਆ।
ਵਿੰਦਰ ਦਾ ਇਹਨੇ ਗਿਆ ਤੇ ਸੋਟੀ ਚੱਕੀ ਫਿਰਦਾ
ਨਾ ਨਾ, ਡੰਡਾ ਕਾਹਦੇ ਚੱਕਿਆ?
ਉਹ ਬਾਈ ਰੋਲਾ ਪਿਆ ਵਾ ਉਰੇ ਮੰਡ ਚਿੱਟੇ ਦਾ।
ਚਿੱਤੇ ਦਾ।
ਤਾਂ ਕਰਕੇ ਸੋਟੀ ਕੋਲੇ ਰੱਖਦਾ।
ਕੱਲਾ ਬੰਦਾ, ਕੱਲੇ ਬੰਦੇ ਨੂੰ ਹਥਿਆਰ ਕੋਲ ਚਾਹੀਦਾ ਹੀ ਚਾਹੀਦਾ।
ਹੂੰ
ਕੱਲ ਅੱਕ ਲੈਣ ਗਏ ਜੇ, ਮੈਂ ਕਿਹਾ ਡਰੇ ਬਹੁਤ
ਯਾਰ ਮੂੰਹ ਮਿੱਠਾ ਕਰਾ ਦੋ।
ਹਾਂ ਹਾਂ
ਲੱਗਦਾ। ਕਹਿੰਦਾ ਚਿੱਟਾ, ਮੈਂ ਕਿਹਾ ਚਿੱਟਾ ਤਾਂ ਇੱਥੇ ਹੀ ਬੈਠਾ, ਤੈਨੂੰ ਬੁਲਕ
ਹੂੰ
ਹਾਂ, ਤੈਨੂੰ ਆਖਰ ਸੁੱਕੇ ਅੱਗਾ ਨੂੰ
ਮਾਰਨੇ ਵਾਲਾ ਬੈਠਾ।
ਚਿੰਨਾ ਆਊਗਾ।
ਖਾਣਾ ਗਿਆ ਉਹਨੇ।
ਇਹ ਜੱਗਾ ਰਸਗੁੱਲਾ ਬੜੇ ਖੁਸ਼ ਹੈ ਹਨਾ
ਹਾਂ, ਉਹ ਬਾਈ ਖੁਸ਼ੀ ਚਾਹੀਦੀ ਆ।
ਹਾਂ ਦੇ ਉਹ ਹੱਥ
ਭਾਈ,
ਹਾਂ,
ਧੋਇਆ ਯਾਰ ਤੂੰ
ਉਸ ਹਿਸਾਬ ਨਾਲ
ਜਾ ਉਧਰ ਤੋਂ ਆਇਆ
ਉਹ ਬਾਬੇ ਦੇ ਤੇਰੇ ਮੂੰਹ
ਸੋਚਦਾ ਗੇੜਾ ਇੱਕ ਨਹੀਂ ਆਇਆ ਇੱਥੇ ਤੱਕ।
ਹੈ।
ਉਸ ਹਿਸਾਬ
ਜਾਂ ਉੱਥੇ ਧੋਇਆ।
ਡੋਲੀ ਦੀ ਯਾਰ ਇੱਥੇ, ਡੋਲੀ ਦੀ ਇੱਥੇ ਪਾਣੀ ਵਾਲੀ ਕਿੱਥੇ ਗਈ?
ਨਾਲ ਝਾੜ ਵੀ ਦੇਖ, ਰਸਗੁੱਲੇ ਦੇ ਕੇ ਝਾੜ ਉਹ ਕਰਦਾ।
ਹਾਂ,
ਨਾਲੇ ਜੀ ਹਲਕੀ ਦੀ ਆਹ।
ਕਿੱਥੇ ਗਈ?
ਨਾ ਨਾ, ਉਹ ਕਿੱਥੇ ਹਲਕੀ ਦੀ ਰੇ?
ਨਾ ਇਹ ਮਾਂ
ਕਿਆ? ਨਾ ਨਾ, ਜੀਰੀ ਬਹੁਤ ਤਕੜੀ ਦੀ ਇਹਦੀ।
ਪੂਰੇ ਵੀ ਘੱਟੋ ਘੱਟ ਪਤਾ ਨਹੀਂ ਕਿੰਨੇ ਸਾਲ ਬਾਅਦ ਜੀਰੀ ਲੱਗੀ ਹੋਣੀ।
ਇੱਥੇ ਤਾਂ ਇਹਨੇ ਮਿੱਟੀ ਚੱਕੀ ਹੋਈ ਸੀ, ਬਹੁਤ ਤਕੜੀ ਦੀ
ਆ ਇੰਨੇ ਉਹ ਉੱਥੇ ਤੱਕ ਡਾਊਨ ਤੱਕ।
ਉਹ ਇੱਕ ਵਾਰੀ ਖਰਾਬ ਵੀ ਤਾਂ ਹੋ ਗਈ ਸੀ, ਇੱਥੇ ਜੇ ਪੈਂਦੀ ਆਈ ਪੁਲੀ 'ਚ।
ਉਹ ਆਈ ਸੀ, ਆਈ ਆਈ ਦੀ ਜਿਆਦੀ ਨੱਕਾ ਲੱਗ ਗਈ
ਆਹੀ ਦੀ।
ਕਣਕ ਦੀ ਕਣਕ
ਤੇ ਜੀਰੀ
ਝਾੜ ਸੀਪੇ ਮੇਰੇ ਨਾਲੋਂ ਚਾਹੇ ਕੁਆਂਟਲ ਫਾਲਤੂ ਨਿਕਲੇ, ਨਿਕਲਣਾ ਫਾਲਤੂ ਹੈ ਇਹਦਾ। ਹਾਂ ਹਾਂ, ਇਹਦੀ ਥੋੜੀ ਖੜੀ ਆ ਨਾ, ਮੇਰੀ ਗਿਰੀ ਹੋਈ ਤਾਂ ਬਹੁਤ ਨੁਕਸਾਨ ਤਾਂ।
ਉਹ ਵੀ ਜੇ
ਤੇਰੇ ਤਾਂ ਬਹੁਤ ਟਾਈਮ ਪਹਿਲਾਂ ਦੀ ਗੱਡੀ।
ਉਹ ਤੇਰੀ ਜ਼ਿਆਦਾ ਮਸ਼ੀਨ ਪਰ ਚੱਲ ਇਹ ਵੀ ਉੱਥੇ ਹੋ ਰਹੀ ਹੈ ਹੇਠਾਂ ਹੀ, ਪਰ ਐ ਵੀ ਸੌਖਾ ਏ, ਮਸ਼ੀਨ ਨਹੀਂ ਰੁਕਦੀ।
ਹਾਂ ਹਾਂ, ਸੌਖਾ ਏ। ਇਹਦੇ ਬਾਈ ਪਰਾਲੀ ਦੀ ਜਾਨ ਨਹੀਂ ਹੈ, ਇੱਕ ਦੇਖ ਲਿਆ।
ਹਾਂ,
ਪਰਾਲੀ ਜਾਨ ਇਹਨਾਂ ਦਾ ਭੂਰੀ ਵਧੀਆ ਰਹਿ ਗਿਆ।
ਹਾਂ
26 ਲੈ ਗਿਆ।
26 ਲੈ ਗਿਆ ਵਿੱਚ ਝਾੜ ਖੜੀ ਆ।
ਨਾ, ਪਨੀਰੀ ਵੀ ਦੇਖ ਲੈ, ਇੱਕਣੀ ਮਿਲੀ ਇਹਨੂੰ ਕਿਸੇ ਤੇ, ਇਹਦੀ ਖਰਾਬ ਹੋ ਗਈ ਸੀ।
ਵਧੀਆ।
ਚਲੋ ਵਧੀਆ। ਹਾਂ।
ਬਾਕੀ ਹੁਣ ਮੌਸਮ ਸਾਥ ਦੇ ਦੇਵੇ, ਹੁਣ ਤਾਂ ਚੱਲ ਪਿਆ ਕੰਮ, ਛਿੜ ਗਿਆ ਕੰਮ ਹੁਣ ਤਾਂ।
ਚੱਲ ਪੈ ਗਿਆ ਹੁਣ ਮੰਡੀ ਵਾਲਿਆਂ ਨੇ ਬੰਦ ਕਰਤੇ।
ਮੰਡੀ ਵਾਲੇ ਕਹਿੰਦੇ ਵੀ
ਦੇਖ, ਸਰਕਾਰ ਨੇ ਹਰੀ ਝੰਡੀ ਦਿੱਤੀ ਵੀ ਆ, ਇਹਦਾ ਆੜਤੀ ਕਰ ਰਹੇ ਆ ਨਾ।
ਹੂੰ ਹੂੰ ਔਰ ਕੋਈ ਨਹੀਂ ਕਹਿੰਦਾ, ਤੈਨੂੰ ਦੱਸਦੇ ਆ ਸ਼ਾਮ ਨੂੰ ਅੱਜ ਹੀ।
ਕੈ ਤਰੀਕ ਦਾ ਕਹਿੰਦੇ ਹੁਣ ਆੜਤੀ?
ਐਤਕੀ ਫੋਲਣੀ ਨਹੀਂ ਕਹਿੰਦੇ ਮੰਡੀਆਂ 'ਚ, 17 ਵਾਲੇ ਅੰਦਰ ਵਾੜਨੇ ਆ।
ਹਾਂ ਹਾਂ, ਤੇਰਾ ਫੋਲਣੇ ਵਾਲੇ ਟਾਈਮ ਔਖਾ ਵੀ ਨਹੀਂ ਹੈਗਾ, ਇਹਦੀ ਫੋਲਣ ਵਾਲੀ ਜੀਰੀ ਨਹੀਂ ਹੈਗੀ।
ਹਾਂ, ਕੰਚ ਵਾਂਗੂ ਬੋਲਦੀ ਸੀ।
ਪ੍ਰਧਾਨ ਵਾਲੀ ਮੁੱਕਣੀ ਆ।
ਹਾਂ,
ਇਹਦੇ ਸੁਕਾਉਣੀ ਪੈਣੀ।
ਆ ਪ੍ਰਧਾਨ ਵਾਲੀ ਪੱਕੀ
ਗਿੱਲੀ ਕਰਨੀ ਪੈਣੀ ਆ ਬਾਲਟੀ ਪਾਣੀ ਸੜ ਕੇ।
ਪ੍ਰਧਾਨ ਵਾਲੀ ਤਾਂ ਕਹਿੰਦਾ ਸੁੱਕੀ ਹੈ, ਕਹਿੰਦਾ ਬਾਲਟੀ ਛੱਡ ਦੋ।
ਜਿਹਦੀ ਹੁਣ ਮੰਨ ਲਾ ਜਿਹਦੀ ਗਿਰੇ ਗਈ ਹੁਣ, ਉਹਦਾ ਹੁਣ ਕੋਈ ਹੱਲ ਨਹੀਂ ਹੈਗਾ।
ਹੂੰ
ਹਾਂ, ਉਹਨੇ ਪੱਕਣਾ ਵੀ ਨਹੀਂ।
ਉਹਦਾ ਹੁਣ ਸੁੱਕ ਲੈਣ ਦੇਵੇ ਹੋਰ।
ਹਾਂ,
ਜੇ ਥੱਲੇ ਤੇ ਖੇਤ ਸੁੱਕਾ ਹੋਊਗਾ ਉਨੀ ਵਧੀਆ ਵਢਾਈ ਹੋਊਗੀ,
ਤਾਂ ਵਧੀਆ ਵੱਢ ਹੋਊ।
ਉਨੀ ਵਧੀਆ ਵੱਢੂਗੀ।
ਨਾਲੇ ਸੁੱਕ ਜਾਣੀ ਜਦ ਤੱਕ।
ਮੇਰੇ ਕਾਤੇ ਇੰਨੀ ਵਧੀਆ ਵੱਢੀ ਇਹਨੂੰ ਉੱਪਰ ਖੇਤ ਐਨ ਪ੍ਰੋਪਰ ਤਾਂ
ਹੁਣ ਅੱਜ ਮੰਗਲਵਾਰ
ਇਹਦੇ ਵੀ ਖੇਤ ਗਿੱਲਾ ਹਲੇ।
ਗਿੱਲਾ ਬਈ ਮੰਡ ਆ ਗਿਆ ਫਿਰ ਇਹ। ਉਹ ਧਰਤੀ ਥੋੜੀ ਆਪਣੀ ਰਾਣੀ ਆ।
ਉਹ ਤਾਂ ਜਦੇ ਆਏ ਨੇ।
ਜਦੇ ਆਏ ਨਹੀਂ ਪੂਰੀ ਨੂੰ, ਬਾਕੀ ਸਾਡੇ ਨਾਲੋਂ ਜ਼ਿਆਦਾ ਪਤਾ। ਹੂੰ ਕਿੱਥੇ ਹੁਣ ਕਿਆ ਪੈਣੇ
ਤੇਲਾ ਤੁਲਾ ਪੈ ਗਿਆ ਮੇਰੇ ਬਾਕੀ ਕਮਾਲ ਕਰਦੇ
ਉਹ
ਤੇਲੇ ਤੂਲੇ
ਉੱਪਰ ਬੜਾ ਕੇ ਪਰੇ ਕਰ,
ਤੇਲਾ ਨਹੀਂ ਕਾਲੇ, ਝੰਡਾ ਪੱਤਾ ਦੇ ਫੂਕ ਹੋ ਗਿਆ ਉੱਪਰ ਤੇ।
ਬੜਾ ਕੇ ਪਾਸੇ ਕਰ ਹੁਣ।
ਵੱਢ ਕੇ ਪਰੇ ਕਰ ਉਸੀ।
ਬਾਲੂ ਦਾ ਕੋਈ ਤੇਰੇ ਨੁਕਸਾਨ ਨਹੀਂ।
ਨਾਲੇ ਬੇਲਾਂ ਵਾਲੇ ਹੁਣ ਜ਼ੋਰ ਨਹੀਂ ਹੈਗਾ ਕੰਮ ਦਾ, ਆਪਣੀ ਵੱਢ ਲੈ ਹੁਣ
ਹੂੰ
ਹਾਂ, ਆਪਣੇ ਬੜਾ ਹਾਂ,
ਬੇਲਾ ਬੇਲਾ ਘਰਾਂ ਫੋਲ ਲੈ।
ਇੱਕ
ਨਾ ਠੀਕ ਹੈ ਗੱਲ, ਤੂੰ ਅੱਗੇ ਜ਼ੋਰ ਨਹੀਂ ਹੈਗਾ, ਇਹਦੇ ਕੋਲ ਟਾਈਮ ਹੀ ਲੱਗਣਾ, ਹੁਣ ਬੇਲਾ ਬੇਲਾ ਆਪਣੀ ਵੱਢ ਲਵੇ।
ਨਾਲੇ ਬਾਈ ਤੇਰੇ ਕੋਲ ਮੌਕਚਰ ਵਾਲੀ ਮਸ਼ੀਨ ਆ। ਓਏ ਤੇਰੇ ਕੋਲ ਮੌਕਚਰ ਵਾਲੀ ਮਸ਼ੀਨ ਆ।
ਆਪਾਂ ਐਤਕੀ ਕੰਮੇ ਨਹੀਂ ਕਰਨਾ, ਉਹ ਆਰਾਮ ਤੇ ਵੱਢਣੀ ਬਸ।
ਹਾਂ ਆਤੇ ਇੱਕ ਬਾਈ ਦਾ ਕਮੈਂਟ ਆਇਆ, ਉਹ ਕਹਿੰਦਾ ਤੁਸੀਂ ਰਾਤ ਨੂੰ ਵੱਢੇ ਕਰੋ। ਮੈਂ ਕਿਹਾ ਅੱਛਾ, ਮੈਂ ਬਾਈ ਤੈਨੂੰ ਭੁਲੇਖਾ ਲੱਗ ਗਿਆ ਹੋਣਾ, ਅਸੀਂ ਕਣਕ ਵੱਢਦੇ ਰਾਤ ਨੂੰ ਜੀਰੀ 11 ਵਜੇ
ਇਹ ਕਹਿੰਦਾ ਕਿ ਸਿਆਲ ਧੁੰਦ ਹੁੰਦੀ ਨੇ, ਜਿਹਦੇ ਸਵੇਰੇ ਧੁੰਦ ਦੀ ਅੱਜ
ਹਾਂ,
ਹਾਂ
ਮੌਸਮ ਯਾਰ ਦਿਨ ਬ ਦਿਨ ਚੇਂਜ ਹੁੰਦਾ ਜਾਂਦਾ।
ਬਾਈ ਨੇ ਪਤਾ ਨਹੀਂ ਕਾਹਦਾ ਕਮੈਂਟ ਕਰਿਆ, ਪਤਾ ਨਹੀਂ ਮਖੌਲੇ ਕਰਿਆ।
ਭਰ ਗਿਆ ਟੈਂਕ, ਫੇਰ ਜੱਗਾ ਭੱਜਿਆ ਆਉਂਦਾ।
ਟੈਂਕ ਭਰ ਗਿਆ
ਇੱਕ ਤਾਂ ਬਈ ਵਧੀਆ ਝਾੜ ਹੈ।
ਹੈ।
ਬਿੱਲਾ ਹੈਗਾ ਇਹ?
ਝਾੜ ਵਧੀਆ ਬਾਈ, ਜਿੰਨੇ ਤੇ
ਇਹਨਾਂ ਦਾ ਹੈਗਾ
ਕਿੱਲਾ ਨਹੀਂ ਹੈਗਾ ਇਹ,
ਨਹੀਂ ਨਹੀਂ, ਘੱਟ ਹੈ ਕਿੱਲੇ ਤੇ, ਘੱਟ ਹੈ ਕਿੱਲੇ ਦਾ ਘੱਟ।
ਹੈ ਘੱਟ
ਇਹ ਕਿਹੜਾ ਦਿੱਤਾ ਇਹ ਪਰ ਨੂੰ
ਘੱਟ ਹੈ ਕਿੱਲਾ।
ਆ ਫੇ ਆਹ ਜਗ੍ਹਾ ਵੀ ਘੱਟ ਆ।
ਇੱਕ ਗੇੜਾ ਆਇਆ ਦਾ।
ਪਿੱਛੇ ਭਰ ਗਿਆ।
ਉਹ ਕਾਲੇ, ਆਹ ਜਗ੍ਹਾ ਘੱਟ ਆ ਦੇ ਇੱਥੇ ਤੇ
ਹਾਂ ਬਈ, ਆ ਸਾਰੀ ਤਰਕੋਣ ਘੱਟ ਹੈ।
ਆਹ ਤਰਕੋਣ ਘੱਟ ਆ।
ਤਿੰਨ ਵਿੱਘੇ ਚੋਂ ਬਾਈ ਮੇਰੇ ਦੋ ਭਰ ਗਏ ਤੇ ਇੱਕ ਫਾਂਟ ਰਹਿ ਗਈ ਤੀ ਥੇੜਲੇ ਤਿੰਨ ਵਿੱਘਿਆਂ ਚੋਂ, ਬਾਕੀ ਤਾਂ ਮੈਨੂੰ ਯਾਦ ਨਹੀਂ ਇੰਨੇ।
ਟਰਾਲੇ ਬਹੁ ਵੀ ਰੌਣਕ ਜੀ ਨਹੀਂ ਹੋਣੀ।
ਹੋਣੀ ਹੋਣੀ ਇਹ ਤਾਂ
ਹਾਂ, ਤੇ ਆ ਦੇਖੀ ਉਹਦੇ
ਇਹ ਬਿੰਦਰ ਸਾਰੇ ਪੈਣੇ ਦੇ ਤੇ ਉਰੇ ਵਾਲੇ
ਆਂਡੀਆਂ ਗੁਆਂਢੀਆਂ ਦੇ ਵੱਢਣੇ ਪੈਣੇ ਤਾਂ ਭਰਨਾ ਇਹਨੇ ਹੈ।
ਫਿਰ ਤਿੰਨੇ ਕਿੱਲੇ ਦੇ,
ਕਿੰਨੇ ਵੱਢਣੇ ਉਰੇ?
ਤਿੰਨ ਕਿੱਲੇ ਵੱਢ ਜਾਣੇ,
ਤਿੰਨੇ ਵੱਢਣੇ ਨੇ।
ਉਹ ਤਿੰਨੇ ਕਿੱਲੇ ਫਿਰ
ਆ ਕਿੱਲੇ ਹੱਜਣਾ ਪੈ ਜਣੇ।
ਆ ਛੱਡਣਾ ਆ ਉੱਥੇ ਲੱਕੜ ਜਿਹੜਾ ਹਰਾ ਹਰਾ ਜਿਹਾ ਉਹ ਛੱਡਦਾ।
ਸ਼ੁਕਲਾ ਸ਼ੁਕਲਾ ਦੇ ਕਿੱਡੇ ਕਿੱਡੇ ਅੱਖਰਾਂ 'ਚ ਲਿਖਾਇਆ ਕਿ ਪਹਿਲਾਂ ਹੀ ਤਾਂ
ਨਾ ਹੁਣ ਦੁਬਾਰੇ ਲੈ ਗਿਆ, ਦੁਬਾਰੇ ਦੋ ਵਾਰ ਲੈ ਗਿਆ, ਲਖਾ ਕੇ ਲੈ ਕੇ ਆਇਆ।
ਹੁਣ ਲਿਖਾਇਆ ਕਹਿੰਦੇ ਤੇ ਲਾਇਆ ਕਿਵੇਂ ਫਿਰ?
ਉਹਨੇ ਲਾਇਆ ਦੁੱਲੇਰਾ ਨੇ।
ਦੋ ਤਿੰਨੇ ਕਰਿਆ ਹੁਣ ਤੇਰਾ ਘਟਾ ਲਿਆ ਯਾਰ ਕਰ ਸਿੰਘ ਬਿੱਲ ਕੇ ਨਾ
ਹੂੰ
ਉੱਪਰ ਬਹੁਤ ਆ ਉੱਪਰ ਜੀ ਦੇ ਲੱਗੇ ਸਾਰਾ
ਕਿਤੇ ਜਿਹੜਾ ਕਿੰਨੀ ਫੁੱਟੂ ਚੱਲਦੀ ਨਾ ਦੀ ਫੁੱਟੂ ਤੇ ਲੱਗਣੀ ਚੱਲਦੀ।
ਫਿਰ ਦੇ ਦੇ
ਬੈਠਾ ਨਹੀਂ ਹੈਗਾ ਇਹ ਸਾਲਾ ਜੰਗਲ ਜੀ ਦਾ।
ਉਹ ਬੰਤੇ ਹੱਥ ਜੱਗੇ ਨੇ ਬਾਪੂ ਨੇ ਉਹਦੇ
ਉੱਪਰ ਨਹੀਂ ਬੈਠਿਆ ਹਲੇ, ਟਰਾਲੀ ਭਰੇ ਦੇ ਉੱਪਰ ਬੈਠੂਗਾ, ਉਹ ਵੀ ਉੱਪਰ ਹੀ ਬੈਠੇਗਾ ਕੋਈ ਜਿੱਦਾਂ।
ਹੈ ਚੱਲਿਆ।
ਪਹਿਲਾਂ ਪਿੱਛੇ ਫਸ ਗਈ ਸੀ ਜਿੰਦੇ ਦੇ ਉੱਤੇ ਸਵੇਰੇ।
ਉੱਥੇ ਤਾਂ ਅਸੀਂ ਫਸਲੇ ਜੀ, ਪਰ ਪੁੱਛੇ ਉੱਥੇ ਤਾਂ ਅਸੀਂ ਫਸਲੇ।
ਮੈਂ ਮੀਂਹ ਦਾ ਪਾਣੀ ਹੈਗਾ ਨਾ, ਮੈਂ ਸਾਰੀ ਲਿਫਾਫੇ ਟੁੱਟੀ ਨਹੀਂ
ਤੁਸੀਂ ਟੋਏ 'ਚ ਫਸ ਲਏ ਤੇ
ਹੋਰ ਮੈਂ
ਮੰਨਦੀ ਹੈਗੀ।
ਕਿਹੜੇ ਚ ਨੂੰ ਕੱਢ ਲੈਣਾ ਉਹਨਾਂ
ਕਹਿੰਦਾ ਸੁੱਕਾ ਹੈ ਯਾਰ, ਗੱਬੇ ਗੱਬੇ ਸੁੱਕਾ ਏ, ਉਹ ਅੱਧਾ ਲੰਘ ਗਿਆ ਮੁੰਡਾ ਦੇ ਵਿੱਚ।
ਉਧਰ ਦੇਖ, ਉਧਰ ਪਰਲੇ ਜੀ ਕੀ ਕਰਦਾ।
ਟੇਕਦੇ ਟੇਕਦੇ ਮੱਥਾ। ਟਰਾਲਾ ਜ਼ਿਆਦਾ ਬੜਾ 18 ਏ ਸਾਢੇ
ਤੈਨੂੰ ਬੰਦੂਕ ਚੱਕਦੀ ਨਹੀਂ
ਹੈ।
ਓਕੇ ਇਹ ਜੇ ਕੋਟੀ ਤਾਨੇ
ਇਹਨੂੰ ਕਹਿ ਵੋਟਾਂ ਟਾਈਮ ਉਹਨੂੰ ਜਮਾ ਕਰਾਇਆ ਤਾਰ ਕੇ,
ਟਰਾਲੀ ਲਾਈ
ਆਈ ਕਹਿੰਦਾ ਮੈਂ ਹੀ ਦਿੰਦਾ ਪਹਿਲਾਂ ਉੱਥੇ ਰਿਪੋਰਟ ਦੀ
ਚਾਹੇ ਨਕਲੀ ਆ ਚਾਹੇ ਅਸਲੀ ਆ। ਹਾਂ
ਉਹਦਾ ਕਹਿੰਦਾ ਚੱਲ ਬਣੀ ਇਹ ਟਰਾਲੇ ਨਾਲ ਬੰਨੀ ਵੀ ਚੱਲ ਪੈਂਦੀ ਆ,
ਬੇਲਾ ਚੌਂਕੀ
ਹੈ
ਟਰਾਲੇ ਦੇ ਨਾਲ ਬੰਨੀ ਵੀ ਚੱਲ ਪੈਂਦੀ।
ਕਾਲੇ ਠੀਕ ਹੈ, ਤੂੰ ਵੀ ਆਪਣੀ ਵੀ ਕਰਾ ਕੇ ਆਈ।
ਮੇਰੀ ਤਾਂ ਚਾਰ ਦੇ ਨਾਲ ਲੈ ਕੇ ਜਾਣੇ ਪੈਣੇ ਆ।
ਤੇਰੇ ਤਾਂ ਖਾਸੀ ਬੜੀ ਆ, ਦੂਏ ਦੇ ਮੋਢੇ ਪਰ ਤੇ ਚਾਰ ਦੇ ਮੋਢੇ ਪਰ ਰੱਖ ਦੇ, ਉਹ ਬੰਦੂਕ ਰੱਖੀ ਵੀ ਤੇਰੇ ਮੋਢੇ ਪਰ।
ਉਹ ਮੈਂ ਕਿਹਾ ਭਾਈ ਇਹ ਮੈਨੂੰ ਮਾਸੜ ਜਿਵੇਂ ਕਹਿੰਦਾ ਨਾ ਕਿ ਦੂਏ ਦੇ ਮੋਢੇ ਤੇ ਰੱਖ ਕੇ ਚਲਾਉਂਦਾ।
ਜਾਂ ਮੈਂ ਦੇਖੀ
ਹੂੰ
ਉਹ ਮੈਂ ਕਿਹਾ ਇਹਦਾ ਰੱਖਣੇ ਕੱਲਾ ਬੰਦਾ ਉਈਓ ਨਹੀਂ ਚਲਾ ਸਕਦਾ ਇਹਨੂੰ।
ਕਿਆ ਕਹਿੰਦਾ?
ਰੀਲ ਬਣਾ ਦੇ ਕਹਿੰਦਾ ਮੇਰੀ।
ਰੀਲ ਵਿੱਚ ਦਾ ਹੀ ਬਣਾਉਂਗੇ ਤੇਰੀ ਕੱਟ ਕੇ।
ਹੋਰ ਪੜਾ ਕਰ ਰਹੇ ਨੇ, ਠੀਕ ਹੈ।
ਹਾਂਜੀ
ਕਿਆ ਬਣਨਾ ਬੜਾ ਹੋ ਕੇ
ਮੁੰਡਾ ਕਹਿੰਦਾ ਮੇਰੀ ਰੀਲ ਬਣਾ ਦੇ, ਬਾਪੂ ਕਹਿੰਦਾ ਮੇਰੀ ਬਣਾ ਦੇ।
ਹਾਂ, ਮੈਨੂੰ ਕੈਮਰਾ ਲਿਆ ਦੋ ਇੱਕ, ਉਹ ਤੇਰੀ ਬਣਾਉਣੀ
ਕਿਆ ਬਣਨਾ ਹੈ? ਹੈ
ਅੱਧੀ ਵਧਾਈਆਂ ਬਾਈ।
ਆ ਤੰਨੀ ਬਣਾਈ
ਦਾਦਾ
ਆ। ਵਧਾਈਆਂ ਤੇਰੇ ਸਾਹਮਣੇ ਹੀ ਆ ਨਾ। ਕੁਆਲਿਟੀ ਬਹੁਤ ਘੈਂਟ ਆ। ਹੂੰ ਉਹ ਜਿਹੜਾ ਦੂਆ ਮਾਸਟਰ ਵਾਲਾ ਉਹ ਥੋੜਾ ਜਿਹੀ ਹਾਈਟ ਬੜੀ ਆ ਉਹਦੀ, ਇਹ ਥੋੜਾ ਜਿਹਾ ਉਹਦੇ ਐ ਆ ਜਾਂਦਾ। ਖੁਸ਼ ਹੋਇਆ ਮੈਂ ਖੁਸ਼।
ਓਏ ਅੱਗੇ ਨੂੰ ਇਹ ਸਾਲੀ ਸੋਨੀ ਦੇ ਪਿਆਰ ਵਿੱਚ
ਕਹਿੰਦਾ ਨਾ ਘਰ ਦਾ ਭੇਜ ਨਾ ਦੇ ਇਹਨੂੰ ਆ ਗਿਆ।
ਚਲੋ ਬਾਈ ਇਹ ਚੱਲਦੇ ਰਹਿਣ।
ਉਹ ਮੈਂ ਕਿਹਾ ਕਿਆ ਬਣਨਾ ਬੜਾ ਹੋ ਕੇ ਕਹਿੰਦਾ ਡਰਾਈਵਰ
ਹਾਂ ਕਾਹਦਾ ਕਾਹਦਾ ਬਣਨਾ ਡਰਾਈਵਰ ਐਵੇਂ ਦੱਸ। ਲੂਲਰ ਦਾ ਕਾਹਦਾ?
ਮਸ਼ੀਨ ਦਾ।
ਉਹ ਹਲੇ ਲੂਲਰ ਲਿਆਓ, ਚਾਰ ਪੰਜ ਪਿੰਡਾਂ 'ਚ ਲੂਲਰ ਨਹੀਂ ਹੈਗਾ।
ਮੈਂ ਕਿਤੇ ਦੂਆ ਸਾਹਿਬਾ ਦਾ ਹੀ ਬਣਨਾ।
ਹਾਂ
ਸਾਹਿਬਾ ਪਰ ਲੈਣੀ ਚੱਲਦੀ ਹੈ ਆ ਦੇ ਕਹਿੰਦਾ ਲੈਣੀ ਚੱਲਦੀ
ਲਊਗਾ, ਹਟਦਾ ਨਹੀਂ ਲਊਗਾ।
ਇਹ ਨਹੀਂ ਸਕੂਲ ਨਹੀਂ ਗਿਆ, ਸਕੂਲ ਨਹੀਂ ਗਿਆ ਅੱਜ ਕਾਹਦੀ।
ਅੱਜ ਭਾਈ ਉਹ ਆ 2 ਅਕਤੂਬਰ।
ਇਹਨੇ ਪਤਾ ਕੀ ਹੈ, ਇਹ ਜਾਣ ਕੇ ਵੀ ਅੱਜ ਅਸੀਂ ਕਣਕ ਵੱਢਣੀ ਹੈ, ਜੀਰੀ ਵੱਢਣੀ ਹੈ, ਤਾਂ ਕਰਕੇ ਛੁੱਟੀ ਲਈ ਹੈ।
ਹੂੰ ਕੱਲ ਦੀ ਵੀ ਛੁੱਟੀ ਆ। ਕੱਲ ਨੂੰ ਲਾਸਟ ਦੇਣਾ ਬਾਈ ਉਹਦਾ ਪੇਪਰ ਭਰਨੇ ਦਾ। ਕੱਲ ਬਣਿਆ ਮਨ ਕੋਈ?
ਹਾਂ ਮੈਂ ਤਾਂ ਭਰਾ ਆਇਆ
ਹਾਂ ਤੂੰ ਭਰਨੇ ਵਾਲਾ ਬਾਣਾ, ਤੇਰੇ ਉਰੀ ਭਰ ਦੇਣੇ।
ਲੋੜੇ ਦੀ
ਹਾਂ ਕਰ ਲਈ ਸਰਪੰਚੀ ਹੈ।
ਕਾਲੇ ਨੇ ਕਰ ਲਈ, ਪੰਚੀ ਵੀ ਕਰ ਲਈ।
ਆਈ ਸਾਡੀ ਤਾਂ ਮੋਹਰ ਲੱਗ ਗਈ ਸਾਰੀ ਉਮਰ ਨੂੰ, ਕਿਉਂ ਬਈ?
ਹਾਂ
ਹਾਂ ਸਹੀ ਹੈ।
ਸਾਡੀ ਵੀ ਲੱਗੀ ਹੋਈ ਆ, ਸਾਡੇ ਦੋ ਅੱਖਰਾਂ ਦੀ ਲੱਗੀ ਹੋਈ ਆ। ਤੇ ਤੇਰੇ ਟਰੈਕਟਰ ਮੂਹਰੇ ਵੀ ਲਿਖਾਤਾ ਤਾ।
ਦਾਦੀ ਬੋਲੇ ਬੋਲੇ।
ਉਹ ਜਾਣ ਦੇ। ਸਰਪੰਚੀ ਦਾ ਰੇਕ ਬਣਦਾ, ਬੋਲੇ ਬਣ ਕੇ ਦਿਖਾਊ ਕੋਈ। ਬਣ ਜੂ ਨਾ ਬਾਈ। ਉੱਥੇ ਤੁਹਾਡੇ ਕੇ ਚੋਰੀ ਹੋ ਗਈ, ਉੱਥੇ ਕਿਆ ਬਣਿਆ?
ਕਿਆ ਬਣਨਾ ਉਹਦਾ ਯਾਰ?
ਉਹਦਾ ਕੀ ਬਣਨਾ ਯਾਰ, ਤੈਨੂੰ ਪਤਾ ਤਾਂ ਹੈਗਾ ਬਣਨਾ ਬਣਾਉਣਾ ਕਿਆ ਹੈ।
ਹਾਂ,
ਤੂੰ ਮਿਲਿਆ ਕਦੇ ਕਿਸੇ ਦਾ? ਆਹ ਹਰਜੀਤ ਨਾਲ ਤੇ ਇਹਨਾਂ ਦੇ ਕੱਪੜਿਆਂ ਦਾ ਪਤਾ ਲੱਗ ਗਿਆ ਤਾਂ ਮਿਲਿਆ ਮੁੜ ਕੇ ਹੈ ਕਿ ਨਹੀਂ?
ਨਹੀਂ।
ਨਾ।
ਨਾਲੇ ਪਤਾ ਵੀ ਲੱਗ ਗਿਆ, ਪੰਡਾ ਉੱਕਣੇ ਦੇ ਉੱਕਣੇ ਪਈਆਂ ਰਹੀਆਂ ਉੱਥੇ।
ਅੱਛਾ, ਹੂੰ। ਚਲੋ ਬਾਈ, ਇਹਦੀ ਚੋਰੀ ਦੀ ਵਾਰਤਾਲਾਪ ਕਾਲੇ ਕਹਿੰਦੇ ਬਾਈ ਘਰ ਚੋਂ ਹੀ ਆ ਉਹ।
ਹਾਂ, ਸਕੇ ਇਹਦੇ।
ਸਕੇ ਆ ਉਹ। ਚਲੋ ਉੱਥੇ ਖੇਤਾਂ 'ਚ ਚਲੇ ਗਏ, ਕਾਲੇ ਨਹੀਂ ਪਿੰਡ 'ਚ ਰਹਿ ਗਏ।
ਪਰ ਕਰੀ ਕਾਲੇ ਨੂੰ ਗਲਤੀ ਉਹਨੇ ਖੇਤਾਂ ਮੇ ਜਾ ਕੇ ਹੈ
ਉਹ ਬਈ ਉਹਨੇ ਕਾਹਨੂੰ ਕਰੀ ਆ, ਉਹਦਾ ਨਿਆਣਾ ਦਾ ਵਿਚਾਰਾ, ਨਿਆਣਾ ਦਾ ਯਾਰ।
ਉਹਨੇ ਕਾਹਨੂੰ ਕਰੀ ਆ?
ਇੱਥੇ ਹੀ ਬਣਾ ਲੈਂਦਾ ਪਿੰਡੇ।
ਨਿਆਣਾ ਦਾ ਜਾਤਾਂ ਜਿਆਦਾ ਜਗ੍ਹਾ ਨਾ ਹੋਵੇ ਪਿੰਡ 'ਚ, ਇੰਨੀ ਜਗ੍ਹਾ ਸੀ।
ਨਹੀਂ, ਹਾਂ, ਜੇ ਖੇਤ ਮੇ ਜਾਣਾ ਨਾ ਫਿਰ ਟੱਬਰ ਬੜਾ ਹੋਣਾ ਚਾਹੀਦਾ ਹੈ, ਫਿਰ ਟੱਬਰ ਬੜਾ ਹੋਣਾ ਚਾਹੀਦਾ।
ਹਾਂ ਹਾਂ। ਨਾ ਨਾਲੇ ਮੈਂ ਐ ਸੁਣਿਆ ਵੀ ਉਹਨੂੰ ਉਹ ਵੀ ਮਿਲ ਜਾਂਦਾ ਅਸਲਾ ਉਸਲਾ ਜਿੱਕਣ ਕੋਈ ਘਰ ਬਾਹਰ ਹੋਵੇ।
ਹਾਂ, ਲਾਇਸੈਂਸ ਦਾ ਹੋ ਸਕਦਾ, ਪਰ ਹੁਣ ਪਤਾ ਨਹੀਂ।
ਹੁਣ ਨਹੀਂ ਬਾਈ ਦਿੰਦਾ ਯਾਰ, ਹੁਣ ਨਹੀਂ ਮਿਲਦਾ, ਹੁਣ ਡੀਸੀ ਸਾਈਨ ਨਹੀਂ ਕਰਦੇ ਹੈਗੇ।
ਅੱਛਾ।
ਸਖਤਾਈ ਕਰੀ ਪਈ ਆ, ਪਹਿਲਾਂ ਮਿਲਦਾ ਤਾਂ ਹੁਣ ਨਹੀਂ ਮਿਲਦਾ, ਜੋ ਮਰਜ਼ੀ ਲੋਕ ਕਹੀ ਜਾਵੇ।
ਹੂੰ।
ਕੋਈ ਸਿਫਾਰਿਸ਼ ਪਾ ਕੇ ਕਰਾ ਲਵੇ, ਉਹ ਮੈਂ ਕਹਿ ਨਹੀਂ ਸਕਦਾ।
ਅੱਛਾ, ਚਲੋ ਭਾਈ।
ਹਾਂ, ਪਰ ਹੁਣ ਨਹੀਂ ਮਿਲਦਾ ਨਹੀਂ।
ਹੂੰ।
ਅਰੇ ਟਰਾਲੇ ਮੈਂ ਖਾਸੀ ਹੋਈ ਹੈ।
ਹਾਂ ਬਾਈ, ਬੜਾ ਜ਼ਿਆਦਾ ਇਹ,
ਜਾ ਕੇ ਬਣਾ ਤੇਰੇ ਮੈਂ
ਬੜਾ ਜ਼ਿਆਦਾ।
ਭਰ ਦੇਣਾ ਬਾਈ ਟਰਾਲਾ ਇਹਦਾ।
ਹਾਂ, ਭਰ ਜੂਗਾ।
ਜਗ੍ਹਾ ਪਰ ਡਿਪੈਂਡ ਹੈ, ਹੁਣ ਜਿੰਨੀ ਜਗ੍ਹਾ ਬੰਨੂਗੇ। ਇਹ ਕਿੱਲਾ ਇੱਕ ਵੱਢ ਹੋਇਆ, 2 ਕਿੱਲੇ ਹਲੇ ਹੋਰ ਖੜੇ ਆ।
ਹਾਂ, ਹੈ ਬਾਈ 7301 ਆ ਫਿਰ ਇਹ।
ਪਰ ਆਏ ਆ ਬਿੰਦਰ ਨੇ ਜ਼ੋਰ ਜਿਹਾ ਨਹੀਂ ਹੈਗਾ ਸੀਜ਼ਨ ਦਾ, ਕਾਲਾ ਵੀ ਤਾਂ ਹੀ ਟਿਕਿਆ ਪਿਆ।
ਹਾਂ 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 ਹਾਂ।
ਨਹੀਂ ਫੋਨ ਹੀ ਫੋਨ ਆਉਣੇ ਤੇ ਕਾਲੇ ਨੂੰ ਉਰੇ ਘੰਟੀਆਂ ਖੜਕਣੀਆਂ ਸੀ ਹੁਣ ਨੂੰ।
ਆ ਫੋਨ ਤਾਂ ਆ ਰਹੇ ਆ ਹੁਣ, ਮੰਡੀ ਕਰਕੇ ਚੱਕਰ ਪੈ ਗਿਆ।
ਉਹਦੇ ਬਾਪੂ ਦਾ।
ਮੰਡੀ ਕਰਕੇ।
ਹੁਣ ਤਾਂ ਕਾਲੇ 100 ਫੋਨ ਆ ਜਾਣਾ ਹੈ।
ਹਾਂ ਹਾਂ।
ਹੋਰ ਗੱਲਾਂ ਦੀ ਗੱਲਾਂ ਬਾਈ, ਕਾਲੇ ਦੇ ਡਰਾਈਵਰ ਦੀ ਪੜ੍ਹਾਈ ਬਹੁਤ ਪਸੰਦ ਆਈ।
ਬਹੁਤ ਵਧੀਆ।
ਐਨੀ ਰੂਹ ਨਾਲ ਕਾਲਾ ਵੀ ਨਹੀਂ ਪੜਦਾ।
ਆ ਲਿਆਓ ਪਾਂਡੇ ਜੀ।
ਲਓ ਜੀ, ਥੱਲੇ ਹੀ ਰੱਖਦਾ ਜਾਂਦਾ। ਚੱਕ ਬਾਈ ਦੀਪੇ।
ਓਏ, ਤੂੰ ਤਾਂ ਐਂ ਜਿਹਾ ਗੋਲੀਆਂ ਖੇਡਦਾ ਹੁੰਦਾ।